ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar point ਦੇ ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਿੱਸਾ ਕਾਵਿ ਦੇ ਬਾਰੇ ਪ੍ਰਸ਼ਨ ਉੱਤਰ ਤੁਹਾਡੇ ਨਾਲ ਸਾਂਝੇ ਕਰਾਂਗੇ। ਆਪਣੀ ਇਸ ਵੀਡੀਓ ਦੇ ਵਿੱਚ, ਇਸ ਚੈਨਲ ਦੇ ਵਿੱਚ ਪੰਜਾਬ ਦੇ ਜਿਹੜੇ ਵੀ ਪੇਪਰ ਹੁੰਦੇ ਹਨ, ਉਹਨਾਂ ਦੇ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਸਾਂਝੇ ਕੀਤੇ ਜਾਂਦੇ ਹਨ ਤੁਹਾਡੇ ਨਾਲ ਵੀਡੀਓ ਦੇ ਮਾਧਿਅਮ ਰਾਹੀਂ, ਤੇ ਅਸੀਂ ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਠੀਕ ਹੈ ਜੀ, ਤਾਂ ਜੋ ਵੀ ਵੀਡੀਓ ਪਾਈ ਜਾਂਦੀ ਹੈ ਉਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੁਹਾਡਾ ਇੱਕ ਲਾਈਕ, ਤੁਹਾਡਾ ਇੱਕ ਸ਼ੇਅਰ ਜੋ ਹੈ ਉਹ ਸਾਨੂੰ ਹਿੰਮਤ ਦਿੰਦਾ, ਸਾਨੂੰ ਸਪੋਰਟ ਕਰਦਾ, ਤਾਂ ਕਿ ਅਸੀਂ ਹੋਰ ਨਵੀਂ ਵੀਡੀਓ ਲੈ ਕੇ ਆ ਸਕੀਏ। ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਹ ਵੀਡੀਓ, ਜਿਸ ਦਾ ਪਹਿਲਾ ਪ੍ਰਸ਼ਨ ਹੈ, ਪੰਜਾਬੀ ਵਿੱਚ ਕਿੱਸਾ ਕਿਸ ਭਾਸ਼ਾ ਦੇ ਪ੍ਰਭਾਵ ਹੇਠ ਪੈਦਾ ਹੋਇਆ? ਪੰਜਾਬੀ ਦੇ ਵਿੱਚ ਜੋ ਕਿੱਸਾ ਸ਼ਬਦ ਹੈ ਉਹ ਕਿਸ ਭਾਵਾ ਭਾਸ਼ਾ ਦੇ ਪ੍ਰਭਾਵ ਦੇ ਹੇਠ ਪੈਦਾ ਹੋਇਆ? ਤਾਂ ਇਹ ਹੋਇਆ ਸੀ ਅਰਬੀ ਫਾਰਸੀ ਭਾਸ਼ਾ ਦੇ ਪ੍ਰਭਾਵ ਦੇ ਅਧੀਨ, ਮਤਲਬ ਕਿ ਇਹ ਕਿੱਸਾ ਅਰਬੀ ਫਾਰਸੀ ਭਾਸ਼ਾ ਦਾ ਸ਼ਬਦ ਹੈ। ਠੀਕ ਹੈ ਜੀ, ਨੈਕਸਟ ਪ੍ਰਸ਼ਨ ਹੈ, ਕਿੱਸੇ ਤੋਂ ਕੀ ਭਾਵ ਹੈ? ਕਿੱਸਾ ਕਵਿਤਾ ਦਾ ਇੱਕ ਅਜਿਹਾ ਰੂਪ ਹੈ ਜਿਸ ਵਿੱਚ ਲੰਮੀ ਪ੍ਰੀਤ ਕਹਾਣੀ ਨੂੰ ਬਿਆਨ ਕੀਤਾ ਗਿਆ ਹੁੰਦਾ ਹੈ। ਕਿੱਸੇ ਤੋਂ ਕੀ ਭਾਵ ਹੈ? ਕਿੱਸਾ ਕਵਿਤਾ ਦਾ ਇੱਕ ਇਹੋ ਜਿਹਾ ਰੂਪ ਹੈ ਜਿਹਦੇ ਵਿੱਚ ਲੰਬੀ ਪ੍ਰੀਤ ਕਹਾਣੀ ਨੂੰ ਬਿਆਨ ਕੀਤਾ ਗਿਆ ਹੁੰਦਾ ਹੈ। ਨੈਕਸਟ ਪ੍ਰਸ਼ਨ ਦੇਖੋ, ਦਾਮੋਦਰ ਦੇ ਕਿੱਸੇ ਹੀਰ ਰਾਂਝਾ ਦਾ ਅੰਤ ਸੁਖਾਂਤ ਹੈ ਜਾਂ ਦੁਖਾਂਤ? ਦੇਖੋ, ਇਹਦੇ ਵਿੱਚ ਦੋ ਪ੍ਰਸ਼ਨ ਬਣਦੇ ਨੇ ਕਿ ਹੀਰ ਰਾਂਝਾ ਜੋ ਹੈ ਇਹ ਰਚਨਾ ਕਿਸ ਨੇ ਲਿਖੀ ਹੈ? ਤਾਂ ਇਹ ਰਚਨਾ ਲਿਖੀ ਹੈ ਦਾਮੋਦਰ ਕਵੀ ਨੇ। ਠੀਕ ਹੈ ਜੀ, ਤਾਂ ਹੁਣ ਦੱਸਣਾ ਕਿ ਇਸ ਦਾ ਜਿਹੜਾ ਅੰਤ ਸੀ ਉਹ ਸੁਖਾਂਤ ਸੀ ਜਾਂ ਦੁਖਾਂਤ? ਇਸ ਦੇ ਵਿੱਚ ਇਸ ਅੰਤ ਸੁਖਾਂਤ ਹੈ। ਸੁਖਾਂਤ ਅੰਤ ਦੇ ਵਿੱਚ ਪ੍ਰੇਮੀ ਜੋੜਾ ਅੰਤ ਦੇ ਵਿੱਚ ਆਪਸ ਦੇ ਵਿੱਚ ਮਿਲ ਜਾਂਦਾ ਹੈ, ਜਦ ਕਿ ਦੁਖਾਂਤ ਦੇ ਵਿੱਚ ਪ੍ਰੇਮੀ ਜੋੜੇ ਦਾ ਮਿਲਾਪ ਨਹੀਂ ਹੁੰਦਾ। ਨੈਕਸਟ ਪ੍ਰਸ਼ਨ ਦੇਖੋ, ਪੰਜਾਬੀ ਵਿੱਚ ਕਿਹੜਾ ਕਿੱਸਾ ਸਭ ਨਾਲੋਂ ਵੱਧ ਕਿੱਸਾਕਾਰਾਂ ਨੇ ਲਿਖਿਆ? ਪੰਜਾਬੀ ਭਾਸ਼ਾ ਦੇ ਵਿੱਚ ਕਿਹੜਾ ਕਿੱਸਾ ਸਭ ਤੋਂ ਵੱਧ ਕਿੱਸਾਕਾਰਾਂ ਨੇ ਲਿਖਿਆ? ਤਾਂ ਇਹ ਕਿੱਸਾ ਹੈ ਜੀ ਹੀਰ ਰਾਂਝੇ ਦਾ। ਹੀਰ ਰਾਂਝਾ ਕਿੱਸਾ ਸਭ ਤੋਂ ਵੱਧ ਕਿੱਸਾਕਾਰਾਂ ਨੇ ਲਿਖਿਆ। ਨੈਕਸਟ ਹੈ, ਦਾਮੋਦਰ ਨੇ ਹੀਰ ਰਾਂਝੇ ਦਾ ਕਿੱਸਾ ਕਿਸ ਛੰਦ ਵਿੱਚ ਲਿਖਿਆ? ਦਾਮੋਦਰ ਨੇ ਦੇਵ ਸੌਰੀ ਹੀਰ ਰਾਂਝੇ ਦਾ ਕਿੱਸਾ ਕਿਸ ਛੰਦ ਵਿੱਚ ਲਿਖਿਆ? ਤਾਂ ਇਹ ਲਿਖਿਆ ਸੀ ਦਵਈਆ ਛੰਦ ਦੇ ਵਿੱਚ। ਠੀਕ ਹੈ ਜੀ, ਦਵਈਆ ਛੰਦ ਦੇ ਵਿੱਚ ਹੀਰ ਰਾਂਝੇ ਦਾ ਕਿੱਸਾ ਲਿਖਿਆ ਗਿਆ ਸੀ ਦਾਮੋਦਰ ਦੇ ਦੁਆਰਾ। ਨੈਕਸਟ ਹੈ, ਪੰਜਾਬੀ ਸਾਹਿਤ ਦੇ ਪ੍ਰਮੁੱਖ ਕਿੱਸਿਆਂ ਦੇ ਨਾਮ ਲਿਖੋ। ਪੰਜਾਬੀ ਸਾਹਿਤ ਦੇ ਵਿੱਚ ਅਨੇਕ ਕਿੱਸੇ ਲਿਖੇ ਗਏ ਹਨ। ਇਹਨਾਂ ਦੇ ਵਿੱਚੋਂ ਜਿਹੜੇ ਕਿੱਸੇ ਪ੍ਰਸਿੱਧ ਹਨ, ਉਹਨਾਂ ਦੇ ਵਿੱਚੋਂ ਹੀਰ ਰਾਂਝਾ, ਹੀਰ ਰਾਂਝਾ ਸਭ ਤੋਂ ਵੱਧ ਕਿੱਸਾਕਾਰਾਂ ਦੁਆਰਾ ਲਿਖਿਆ ਵੀ ਗਿਆ ਹੈ। ਇਸ ਤੋਂ ਬਾਅਦ ਸੱਸੀ ਪੁੰਨੂ, ਸੋਹਣੀ ਮਹੀਵਾਲ, ਮਿਰਜ਼ਾ ਸਾਹਿਬਾ, ਯੂਸਫ ਜ਼ੁਲੈਖਾ, ਲੈਲਾ ਮਜਨੂੰ, ਸ਼੍ਰੀ ਫਰਹਾਦ, ਇਹ ਹੋਰ ਕਿੱਸੇ ਨੇ ਜਿਹੜੇ ਕਿ ਲਿਖੇ ਗਏ ਹਨ ਔਰ ਜਿਹੜੇ ਕਿ ਪ੍ਰਸਿੱਧ ਹਨ। ਨੈਕਸਟ ਹੈ, ਪੰਜਾਬ ਦੇ ਪ੍ਰੀਤ ਗਾਥਾ ਨਾਲ ਸੰਬੰਧਿਤ ਕਿਹੜੇ ਕਿੱਸੇ ਹਨ? ਪੰਜਾਬ ਦੀ ਪ੍ਰੀਤ ਗਾਥਾ ਨਾਲ ਸੰਬੰਧਿਤ ਕਿਹੜੇ ਕਿੱਸੇ ਹਨ? ਤਾਂ ਇਹ ਹਨ ਜੀ ਹੀਰ ਰਾਂਝਾ, ਸੋਹਣੀ ਮਹੀਵਾਲ, ਮਿਰਜ਼ਾ ਸਾਹਿਬਾ। ਠੀਕ ਹੈ ਜੀ, ਇਹ ਜਿਹੜੇ ਹਨ ਇਹ ਕਿੱਸਾਕਾਰ ਪੰਜਾਬ ਦੇ ਨਾਲ ਸੰਬੰਧਿਤ ਹਨ। ਨੈਕਸਟ ਦੇਖੋ, ਸ਼੍ਰੀ ਫਰਹਾਦ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਸ਼੍ਰੀ ਫਰਹਾਦ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਤਾਂ ਇਹ ਇਰਾਨੀ ਪਰੰਪਰਾ ਨਾਲ ਸੰਬੰਧਿਤ ਹੈ। ਭਾਵ ਕਿ ਇਹ ਕਿੱਸਾ ਜਿਹੜਾ ਲਿਖਿਆ ਗਿਆ ਬੇਸ਼ੱਕ ਪੰਜਾਬੀ ਭਾਸ਼ਾ ਦੇ ਵਿੱਚ, ਪਰੰਤੂ ਇਹਦਾ ਵਜੂਦ ਜਿਹੜਾ ਸੀ ਇਹ ਇਰਾਨੀ ਸੀ। ਨੈਕਸਟ ਦੇਖੋ, ਮਿਰਜ਼ਾ ਸਾਹਿਬਾ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਤਾਂ ਇਹ ਇਸਲਾਮੀ ਪਰੰਪਰਾ ਦੇ ਨਾਲ ਸੰਬੰਧਿਤ ਹੈ। ਨੈਕਸਟ ਹੈ, ਲੈਲਾ ਮਜਨੂੰ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਲੈਲਾ ਮਜਨੂੰ ਦਾ ਕਥਾ ਪਿਛੋਕੜ ਸੰਬੰਧਿਤ ਹੈ ਅਰਬੀ ਨਾਲ। ਠੀਕ ਹੈ, ਉਸ ਤੋਂ ਬਾਅਦ ਸੇਮ ਕੁਐਸਚਨ ਹੀ ਹੈ ਕਿ ਹੀਰ ਰਾਂਝੇ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਤਾਂ ਇਹ ਵੀ ਇਸਲਾਮੀ ਪਰੰਪਰਾ ਨਾਲ ਸੰਬੰਧਿਤ ਹੈ। ਠੀਕ ਹੈ, ਇਸੇ ਨਾਲ ਮਿਲਦਾ ਜੁਲਦਾ ਅਗਲਾ ਪ੍ਰਸ਼ਨ ਹੈ, ਯੂਸਫ ਜ਼ੁਲੈਖਾ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਯੂਸਫ ਜ਼ੁਲੈਖਾ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਤਾਂ ਇਹ ਹੈ ਇਬਰਾਨੀ। ਠੀਕ ਹੈ ਜੀ, ਇਬਰਾਨੀ ਕਥਾ ਪਿਛੋਕੜ ਹੈ ਇਸ ਦਾ। ਨੈਕਸਟ ਹੈ, ਭਗਤ ਪੂਰਨ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਭਗਤ ਪੂਰਨ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਤਾਂ ਇਹ ਕਥਾ ਪਿਛੋਕੜ ਪੰਜਾਬੀ ਹੈ। ਠੀਕ ਹੈ ਜੀ, ਪੰਜਾਬੀ ਹੈ ਕਥਾ ਪਿਛੋਕੜ ਭਗਤ ਪੂਰਨ ਦਾ। ਨੈਕਸਟ ਹੈ, ਸੱਸੀ ਪੁੰਨੂ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਤਾਂ ਇਹ ਹੈ ਜੀ ਯੂਨਾਨੀ। ਠੀਕ ਹੈ, ਸੱਸੀ ਪੁੰਨੂ ਯੂਨਾਨੀ। ਨੈਕਸਟ ਪ੍ਰਸ਼ਨ ਹੈ, ਰਾਜਾ ਰਸਾਲੂ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਤਾਂ ਇਹ ਹੈ ਪੰਜਾਬੀ। ਠੀਕ ਹੈ ਜੀ, ਰਾਜਾ ਰਸਾਲੂ ਦਾ ਕਥਾ ਪਿਛੋਕੜ ਪੰਜਾਬੀ ਹੈ।
ਨੈਕਸਟ ਦੇਖੋ, ਭਰਥਰੀ ਹਰੀ ਦਾ ਕਥਾ ਪਿਛੋਕੜ ਕਿਸ ਪਰੰਪਰਾ ਨਾਲ ਸੰਬੰਧਿਤ ਹੈ? ਤਾਂ ਇਹ ਪੰਜਾਬੀ ਹੈ, ਠੀਕ ਹੈ। ਰਾਜਾ ਰਸਾਲੂ, ਭਗਤ ਪੂਰਨ ਸਿੰਘ, ਇਹ ਭਰਥਰੀ ਹਰੀ, ਇਹਨਾਂ ਦਾ ਪਿਛੋਕੜ ਪੰਜਾਬੀ ਹੈ। ਨੈਕਸਟ ਦੇਖੋ, ਜਿਉਣਾ ਮੋੜ ਪੰਜਾਬ ਦੇ ਕਿਸ ਖੇਤਰ ਦੀ ਲੋਕ ਗਾਥਾ ਹੈ? ਜਿਉਣਾ ਮੋੜ ਪੰਜਾਬ ਦੇ ਕਿਸ ਖੇਤਰ ਦੀ ਲੋਕ ਗਾਥਾ ਹੈ? ਤਾਂ ਇਹ ਹੈ ਮਾਲਵੇ ਦੀ। ਨੈਕਸਟ, ਦੁੱਲਾ ਭੱਟੀ ਪੰਜਾਬ ਦੇ ਕਿਸ ਖੇਤਰ ਦੀ ਲੋਕ ਗਾਥਾ ਹੈ? ਇਹ ਵੀ ਪੰਜਾਬ ਦੀ ਹੈ, ਠੀਕ ਹੈ ਜੀ। ਦੁੱਲਾ ਭੱਟੀ, ਜਿਉਣਾ ਮੋੜ ਪੰਜਾਬ ਦੇ ਮਾਲਵੇ ਖੇਤਰ ਨਾਲ ਸੰਬੰਧਿਤ ਲੋਕ ਗਾਥਾ ਹੈ। ਨੈਕਸਟ ਦੇਖੋ, ਕਿੱਸੇ ਦੇ ਆਰੰਭ ਵਿੱਚ ਪਰਮਾਤਮਾ ਦੀ ਉਸਤਤ ਨਾਲ ਸੰਬੰਧਿਤ ਕਾਵਿ-ਬੰਦ ਨੂੰ ਕੀ ਕਿਹਾ ਜਾਂਦਾ ਹੈ? ਕਿੱਸੇ ਦੇ ਆਰੰਭ ਵਿੱਚ ਪਰਮਾਤਮਾ ਦੀ ਉਸਤਤ ਨਾਲ ਸੰਬੰਧਿਤ ਕਾਵਿ-ਬੰਦ ਨੂੰ ਕੀ ਕਿਹਾ ਜਾਂਦਾ ਹੈ? ਮੰਗਲਾਚਰਨ ਕਿਹਾ ਜਾਂਦਾ ਹੈ ਉਸ ਨੂੰ। ਜਿਸ ਦੇ ਵਿੱਚ ਪਰਮਾਤਮਾ ਦੀ ਸਿਫਤ ਕੀਤੀ ਜਾਂਦੀ ਹੈ, ਉਸ ਨੂੰ ਮੰਗਲਾਚਰਨ ਕਿਹਾ ਜਾਂਦਾ ਹੈ। ਕਿੱਸੇ ਦੇ ਅੰਤ ਵਿੱਚ ਸ਼ੁਕਰਾਨੇ ਵਜੋਂ ਲਿਖੇ ਕਾਵਿ ਛੰਦ ਨੂੰ ਕੀ ਕਿਹਾ ਜਾਂਦਾ ਹੈ? ਕਿੱਸੇ ਦੇ ਅੰਤ ਵਿੱਚ ਲਿਖੇ ਗਏ ਸ਼ੁਕਰਾਨੇ ਨੂੰ ਕਾਵਿ-ਬੰਦ ਵਿੱਚ ਕੀ ਕਿਹਾ ਜਾਂਦਾ ਹੈ? ਮਹਾਤਮ ਕਿਹਾ ਜਾਂਦਾ ਹੈ ਉਸ ਨੂੰ, ਠੀਕ ਹੈ ਜੀ, ਮਹਾਤਮ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਮਿਰਜ਼ਾ ਸਾਹਿਬਾ ਦਾ ਕਿੱਸਾ ਸਭ ਤੋਂ ਪਹਿਲਾਂ ਕਿਸ ਕਿੱਸਾਕਾਰ ਨੇ ਰਚਿਆ? ਮਿਰਜ਼ਾ ਸਾਹਿਬਾ ਦਾ ਕਿੱਸਾ ਸਭ ਤੋਂ ਪਹਿਲਾਂ ਕਿਸ ਕਿੱਸਾਕਾਰ ਨੇ ਰਚਿਆ? ਇਹ ਰਚਿਆ ਸੀ ਪੀਲੂ ਨੇ। ਪੀਲੂ ਨਾਮ ਦਾ ਇੱਕ ਕਿੱਸਾਕਾਰ ਹੋਇਆ, ਰਾਈਟਰ ਹੋਇਆ, ਉਸ ਨੇ ਸਭ ਤੋਂ ਪਹਿਲਾਂ ਇਹ ਰਚਨਾ ਕੀਤੀ ਸੀ ਮਿਰਜ਼ਾ ਸਾਹਿਬਾ। ਨੈਕਸਟ ਹੈ, ਮਿਰਜ਼ਾ ਸਾਹਿਬਾ ਦਾ ਕਿੱਸਾ ਛੰਦਬੰਦੀ ਦੇ ਕਿਸ ਰੂਪ ਵਿੱਚ ਰਚਿਆ ਗਿਆ? ਮਿਰਜ਼ਾ ਸਾਹਿਬਾ ਦਾ ਕਿੱਸਾ ਛੰਦਬੰਦੀ ਦੇ ਕਿਸ ਰੂਪ ਵਿੱਚ ਰਚਿਆ ਗਿਆ? ਸੱਦ ਕਾਵਿ ਰੂਪ ਵਿੱਚ ਰਚਿਆ ਗਿਆ। ਸੱਦ ਕਾਵਿ ਰੂਪ ਦੇ ਵਿੱਚ ਰਚਿਆ ਗਿਆ ਸੀ ਮਿਰਜ਼ਾ ਸਾਹਿਬਾ ਦਾ ਕਿੱਸਾ। ਨੈਕਸਟ ਹੈ, ਕੀ ਮਿਰਜ਼ਾ ਸਾਹਿਬਾ ਦਾ ਕਿੱਸਾ ਪੀਲੂ ਨੇ ਕਿਸੇ ਲਿਪੀ ਵਿੱਚ ਅੰਕਿਤ ਕੀਤਾ ਸੀ? ਕੀ ਮਿਰਜ਼ਾ ਸਾਹਿਬਾ ਦਾ ਕਿੱਸਾ ਪੀਲੂ ਨੇ ਕਿਸੇ ਲਿਪੀ ਵਿੱਚ ਅੰਕਿਤ ਕੀਤਾ ਸੀ? ਤਾਂ ਨਹੀਂ, ਇਹ ਮੌਖਿਕ ਰੂਪ ਵਿੱਚ ਹੀ ਪ੍ਰਾਪਤ ਹੁੰਦਾ ਹੈ, ਠੀਕ ਹੈ ਜੀ, ਮੌਖਿਕ ਰੂਪ ਦੇ ਵਿੱਚ ਹੀ ਹੈ। ਇਹ ਲਿਪੀਬੱਧ ਕਿੱਸਾ ਨਹੀਂ ਸੀ ਜਿਹੜਾ ਪੀਲੂ ਨੇ ਰਚਿਆ, ਲਿਪੀਬੱਧ ਤਾਂ ਇਸ ਨੂੰ ਬਹੁਤ ਬਾਅਦ ਦੇ ਵਿੱਚ ਕੀਤਾ ਗਿਆ। ਹਾਫਿਜ਼ ਬਰਖੁਰਦਾਰ ਦੁਆਰਾ ਲਿਖੇ ਕਿੱਸਿਆਂ ਦੇ ਨਾਮ। ਹਾਫਿਜ਼ ਬਰਖੁਰਦਾਰ ਦੁਆਰਾ ਲਿਖੇ ਗਏ ਕਿੱਸਿਆਂ ਦੇ ਨਾਮ ਲਿਖੋ। ਤਾਂ ਇਹਨਾਂ ਦੇ ਵਿੱਚ ਮਿਰਜ਼ਾ ਸਾਹਿਬਾ, ਸੱਸੀ ਪੁੰਨੂ, ਯੂਸਫ ਜ਼ੁਲੈਖਾ ਕਿੱਸੇ ਹਨ ਜਿਹੜੇ ਕਿ ਹਾਫਿਜ਼ ਬਰਖੁਰਦਾਰ ਦੁਆਰਾ ਲਿਖੇ ਗਏ ਹਨ। ਨੈਕਸਟ ਦੇਖੋ, ਸੱਸੀ ਪੁੰਨੂ ਅਤੇ ਯੂਸਫ ਜ਼ੁਲੈਖਾ ਦਾ ਕਿੱਸਾ ਪੰਜਾਬੀ ਵਿੱਚ ਪਹਿਲੀ ਵਾਰ ਕਿਸ ਕਿੱਸਾਕਾਰ ਨੇ ਲਿਖਿਆ? ਤਾਂ ਇਹ ਲਿਖਿਆ ਸੀ ਹਾਫਿਜ਼ ਬਰਖੁਰਦਾਰ ਨੇ, ਠੀਕ ਹੈ ਜੀ। ਸੱਸੀ ਪੁੰਨੂ ਅਤੇ ਯੂਸਫ ਜ਼ੁਲੈਖਾ ਦਾ ਕਿੱਸਾ ਸਭ ਤੋਂ ਪਹਿਲਾਂ ਪੰਜਾਬੀ ਭਾਸ਼ਾ ਦੇ ਵਿੱਚ ਹਾਫਿਜ਼ ਬਰਖੁਰਦਾਰ ਨੇ ਲਿਖਿਆ ਸੀ। ਨੈਕਸਟ ਹੈ, ਕਿਸ ਕਿੱਸਾਕਾਰ ਦਾ ਹੀਰ ਰਾਂਝੇ ਦਾ ਕਿੱਸਾ ਪੰਜਾਬੀ ਵਿੱਚ ਸਭ ਨਾਲੋਂ ਵੱਧ ਮਕਬੂਲ ਹੋਇਆ। ਮਕਬੂਲ ਜਿਹੜਾ ਸ਼ਬਦ ਹੈ, ਇਸ ਦਾ ਮਤਲਬ ਹੁੰਦਾ ਹੈ ਪ੍ਰਸਿੱਧ। ਠੀਕ ਹੈ ਜੀ, ਪ੍ਰਸਿੱਧ ਹੋਇਆ ਵਾਰਿਸ ਸ਼ਾਹ ਦੀ ਹੀਰ। ਵਾਰਿਸ ਸ਼ਾਹ ਦੀ ਹੀਰ ਸੀ ਜਿਹੜੀ, ਇਹ ਹੀਰ ਰਾਂਝੇ ਦਾ ਕਿੱਸਾ ਸੀ, ਜਿਹੜੀ ਕਿ ਪੰਜਾਬੀ ਦੇ ਵਿੱਚ ਸਭ ਨਾਲੋਂ ਵੱਧ ਪ੍ਰਫੁੱਲਿਤ ਹੋਇਆ, ਮਕਬੂਲ ਹੋਇਆ, ਪ੍ਰਸਿੱਧ ਹੋਇਆ। ਤਾਂ ਇਹ ਕਿੱਸਾ ਕਿਸ ਛੰਦ ਵਿੱਚ ਲਿਖਿਆ ਗਿਆ ਸੀ? ਬੈਂਤ ਛੰਦ ਦੇ ਵਿੱਚ ਲਿਖਿਆ ਗਿਆ ਸੀ। ਠੀਕ ਹੈ ਜੀ, ਬੈਂਤ ਛੰਦ ਦੇ ਵਿੱਚ ਲਿਖਿਆ ਸੀ ਕਿੱਸਾ ਹੀਰ ਵਾਰਿਸ ਸ਼ਾਹ ਨੇ। ਵਾਰਿਸ ਸ਼ਾਹ ਦਾ ਹੀਰ ਕਿੱਸਾ ਦੁਖਾਂਤ ਸੀ ਜਾਂ ਸੁਖਾਂਤ? ਠੀਕ ਹੈ ਜੀ, ਵਾਰਿਸ ਸ਼ਾਹ ਦਾ ਕਿੱਸਾ ਹੀਰ ਇਹ ਸੁਖਾਂਤ ਸੀ ਜਾਂ ਦੁਖਾਂਤ? ਤਾਂ ਇਹ ਦੁਖਾਂਤ ਸੀ। ਉੱਪਰ ਆਪਾਂ ਨੇ ਪੜ੍ਹਿਆ ਕਿ ਦਾਮੋਦਰ ਨੇ ਜਿਹੜਾ ਲਿਖਿਆ ਸੀ ਕਿੱਸਾ ਹੀਰ ਰਾਂਝਾ, ਉਹ ਸੁਖਾਂਤ ਸੀ ਹਨ, ਭਾਵ ਕਿ ਉਸ ਦੇ ਵਿੱਚ ਅੰਤ ਦੇ ਵਿੱਚ ਇਹਨਾਂ ਦੋਨਾਂ ਪ੍ਰੇਮੀਆਂ ਹੀਰ ਅਤੇ ਰਾਂਝੇ ਦਾ ਮਿਲਣ ਹੋ ਜਾਂਦਾ, ਜਦ ਕਿ ਵਾਰਿਸ ਸ਼ਾਹ ਦੇ ਕਿੱਸੇ ਦੇ ਵਿੱਚ ਇਹ ਦੁਖਾਂਤ ਸੀ, ਇਹ ਦੋਨੋਂ ਪ੍ਰੇਮੀ ਮਿਲਦੇ ਨਹੀਂ, ਵਿਛੜੇ ਰਹਿੰਦੇ ਹਨ। ਠੀਕ ਹੈ ਜੀ, ਇਸ ਤਰੀਕੇ ਨਾਲ ਇਹ ਕਿੱਸਾ ਸੀ ਜੋ ਕਿ ਦੁਖਾਂਤ ਸੀ। ਨੈਕਸਟ ਦੇਖੋ, ਵਾਰਿਸ ਪੂਰਨ ਭਗਤ ਦਾ ਕਿੱਸਾ ਪੰਜਾਬੀ ਵਿੱਚ ਕਿਸ ਕਵੀ ਨੇ ਲਿਖਿਆ? ਪੂਰਨ ਭਗਤ ਦਾ ਕਿੱਸਾ ਪੰਜਾਬੀ ਦੇ ਵਿੱਚ ਕਿਸ ਕਵੀ ਨੇ ਲਿਖਿਆ? ਤਾਂ ਇਹ ਲਿਖਿਆ ਸੀ ਕਾਦਰ ਯਾਰ ਨੇ। ਕਾਦਰ ਯਾਰ ਨੇ। ਠੀਕ ਹੈ ਜੀ, ਕਾਦਰ ਯਾਰ ਨੇ ਲਿਖਿਆ ਸੀ ਪੂਰਨ ਭਗਤ ਦਾ ਕਿੱਸਾ। ਨੈਕਸਟ ਦੇਖੋ, ਪੰਜਾਬੀ ਸਾਹਿਤ ਵਿੱਚ ਸਭ ਨਾਲੋਂ ਵੱਧ ਕਿੱਸੇ ਕਿਸ ਕਿੱਸਾਕਾਰ ਨੇ ਲਿਖੇ? ਪੰਜਾਬੀ ਦੇ ਵਿੱਚ ਸਭ ਨਾਲੋਂ ਵੱਧ ਕਿੱਸੇ ਕਿਸ ਕਿੱਸਾਕਾਰ ਨੇ ਲਿਖੇ? ਤਾਂ ਇਹ ਲਿਖੇ ਹਨ ਅਹਿਮਦ ਯਾਰ ਨੇ। ਠੀਕ ਹੈ ਜੀ, ਅਹਿਮਦ ਯਾਰ ਨੇ ਪੰਜਾਬੀ ਸਾਹਿਤ ਵਿੱਚ ਸਭ ਨਾਲੋਂ ਵੱਧ ਕਿੱਸੇ ਲਿਖੇ ਹਨ। ਨੈਕਸਟ ਪ੍ਰਸ਼ਨ ਹੈ ਆਪਣਾ, ਹਾਸ਼ਮ ਸ਼ਾਹ ਦੀ ਮਕਬੂਲੀਅਤ ਕਿਸ ਕਿੱਸੇ ਕਰਕੇ ਹੋਈ? ਹਾਸ਼ਮ ਸ਼ਾਹ ਦੀ ਮਕਬੂਲੀਅਤ ਯਾਨੀ ਕਿ ਪ੍ਰਸਿੱਧੀ ਕਿਸ ਕਿੱਸੇ ਕਰਕੇ ਹੋਈ? ਤਾਂ ਇਹ ਹੋਈ ਸੀ ਸੱਸੀ ਪੁੰਨੂ ਦਾ ਕਿੱਸਾ ਲਿਖਿਆ ਸੀ ਹਾਸ਼ਮ ਨੇ। ਠੀਕ ਹੈ, ਨੈਕਸਟ ਹੈ, ਫਜ਼ਲ ਸ਼ਾਹ ਦੀ ਪ੍ਰਸਿੱਧੀ ਕਿਸ ਕਿੱਸੇ ਕਰਕੇ ਹੋਈ? ਫਜ਼ਲ ਸ਼ਾਹ ਦੀ ਪ੍ਰਸਿੱਧੀ ਕਿਸ ਕਿੱਸੇ ਕਰਕੇ ਹੋਈ ਸੀ? ਇਹ ਹੋਈ ਸੀ ਸੋਹਣੀ ਮਹੀਵਾਲ ਦਾ ਕਿੱਸਾ ਲਿਖਿਆ ਸੀ ਫਜ਼ਲ ਸ਼ਾਹ ਨੇ। ਨੈਕਸਟ ਦੇਖੋ, ਪੰਜਾਬੀ ਵਿੱਚ ਕਿਸ ਕਿੱਸਾਕਾਰ ਨੇ ਪਹਿਲੀ ਵਾਰੀ ਦੁਖਾਂਤ ਕਿੱਸਾ ਰਚਿਆ? ਪੰਜਾਬੀ ਭਾਸ਼ਾ ਦੇ ਵਿੱਚ ਕਿਸ ਕਿੱਸਾਕਾਰ ਨੇ ਪਹਿਲੀ ਵਾਰੀ ਦੁਖਾਂਤ ਕਿੱਸਾ ਰਚਿਆ? ਤਾਂ ਇਹ ਰਚਿਆ ਸੀ ਪੀਲੂ ਨੇ ਮਿਰਜ਼ਾ ਸਾਹਿਬਾ ਦਾ। ਠੀਕ ਹੈ ਜੀ, ਮਿਰਜ਼ਾ ਸਾਹਿਬਾ ਦਾ ਕਿੱਸਾ ਰਚਿਆ ਸੀ ਪੀਲੂ ਨੇ ਦੁਖਾਂਤ। ਕਿਸ ਕਿੱਸਾਦਾਰ ਕਿਹੜਾ ਕਿੱਸਾਕਾਰ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰੀ ਕਵੀ ਸੀ? ਕਿਹੜਾ ਕਿੱਸਾਕਾਰ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰੀ ਕਵੀ ਸੀ? ਤਾਂ ਇਹ ਸੀ ਹਾਸ਼ਮ ਸ਼ਾਹ। ਠੀਕ ਹੈ ਜੀ, ਹਾਸ਼ਮ ਸ਼ਾਹ। ਪੰਜਾਬ ਦਾ ਕਿਹੜਾ ਕਿੱਸਾਕਾਰ ਹੈ ਜਿਸ ਨੂੰ ਸੂਫੀ ਕਵੀ ਹੋਣ ਦਾ ਮਾਣ ਹਾਸਿਲ ਹੈ? ਪੰਜਾਬ ਦਾ ਕਿਹੜਾ ਕਿੱਸਾਕਾਰ ਹੈ ਜਿਸ ਨੂੰ ਸੂਫੀ ਕਵੀ ਹੋਣ ਦਾ ਮਾਣ ਹਾਸਿਲ ਹੈ? ਤਾਂ ਇਹ ਹੈ ਹਾਸ਼ਮ ਸ਼ਾਹ। ਠੀਕ ਹੈ ਜੀ, ਹਾਸ਼ਮ ਸ਼ਾਹ ਪੰਜਾਬ ਦਾ ਐਸਾ ਕਵੀ ਹੈ ਜਿਸ ਨੂੰ ਸੂਫੀ ਕਵੀ ਹੋਣ ਦਾ ਮਾਣ ਹਾਸਿਲ ਹੈ। ਨੈਕਸਟ ਦੇਖੋ, ਪੰਜਾਬੀ ਵਿੱਚ ਹਾਸ਼ਮ ਸ਼ਾਹ ਨੂੰ ਸੂਫੀ ਕਵੀ ਹੋਣ ਦਾ ਮਾਣ ਕਿਉਂ ਹਾਸਲ ਹੈ? ਕਿਉਂਕਿ ਆਪ ਨੇ ਸੂਫੀ ਵਿਚਾਰਧਾਰਾ ਵਾਲੇ ਦੋਹੜਿਆਂ ਦੀ ਰਚਨਾ ਕੀਤੀ ਸੀ। ਸੂਫੀ ਵਿਚਾਰਧਾਰਾ ਵਾਲੇ ਦੋਹੜਿਆਂ ਦੀ ਰਚਨਾ ਕੀਤੀ ਸੀ, ਜਿਸ ਕਾਰਨ ਹਾਸ਼ਮ ਨੂੰ ਸੂਫੀ ਕਵੀ ਆਖਿਆ ਜਾਂਦਾ ਹੈ, ਕਿਹਾ ਜਾਂਦਾ ਹੈ। ਨੈਕਸਟ ਹੈ, ਪੰਜਾਬੀ ਕਿੱਸਾ ਕਾਵਿ ਦਾ ਪਤਨ ਪਤਨ ਕਿਹੜੀ ਸਦੀ ਵਿੱਚ ਹੁੰਦਾ ਹੈ? ਪੰਜਾਬੀ ਕਿੱਸਾ ਕਾਵਿ ਦਾ ਪਤਨ ਕਿਹੜੀ ਸਦੀ ਦੇ ਵਿੱਚ ਹੁੰਦਾ ਹੈ? ਤਾਂ ਇਹ ਹੁੰਦਾ ਹੈ ਵੀਹਵੀਂ ਸਦੀ ਦੇ ਵਿੱਚ। ਵੀਹਵੀਂ ਸਦੀ ਦੇ ਵਿੱਚ ਪੰਜਾਬੀ ਕਿੱਸਾਕਾਰ ਦਾ ਕਿੱਸਾ ਕਾਵਿ ਦਾ ਪਤਨ ਹੋ ਜਾਂਦਾ ਹੈ। ਨੈਕਸਟ, ਪੰਜਾਬੀ ਭਾਸ਼ਾ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਪੰਜਾਬੀ ਭਾਸ਼ਾ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਤਾਂ ਇਹ ਹੈ ਚੰਡੀ ਦੀ ਵਾਰ। ਠੀਕ ਹੈ ਜੀ, ਚੰਡੀ ਦੀ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨ ਰਚਨਾ ਹੈ ਪੰਜਾਬੀ ਭਾਸ਼ਾ ਦੇ ਵਿੱਚ। ਨੈਕਸਟ ਦੇਖੋ, ਚੰਡੀ ਦੀ ਵਾਰ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਚੰਡੀ ਦੀ ਵਾਰ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤਾਂ ਇਸ ਨੂੰ ਜਾਣਿਆ ਜਾਂਦਾ ਹੈ ਵਾਰ ਸ਼੍ਰੀ ਭਗਉਤੀ ਕੀ ਜਾਂ ਵਾਰ ਭਗਉਤੀ ਕੀ। ਠੀਕ ਹੈ ਜੀ, ਵਾਰ ਭਗਉਤੀ ਕੀ, ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪੰਜਾਬੀ ਭਾਸ਼ਾ ਦੀ ਸ਼ਾਹਕਾਰ ਰਚਨਾ ਹੈ। ਨੈਕਸਟ ਹੈ, ਪੰਜਾਬੀ ਸਾਹਿਤ ਵਿੱਚ ਪਹਿਲੀ ਵੀਰ ਰਸੀ ਕਲਾਸੀਕਲ ਵਾਰ ਕਿਹੜੀ ਹੈ? ਪੰਜਾਬੀ ਭਾਸ਼ਾ ਵਿੱਚ ਪਹਿਲੀ ਵੀਰ ਰਸੀ ਕਲਾਸੀਕਲ ਵਾਰ ਕਿਹੜੀ ਹੈ? ਤਾਂ ਇਹ ਹੈ ਚੰਡੀ ਦੀ ਵਾਰ। ਠੀਕ ਹੈ, ਚੰਡੀ ਦੀ ਵਾਰ। ਨੈਕਸਟ ਦੇਖੋ, ਚੰਡੀ ਦੀ ਵਾਰ ਕਿਸ ਛੰਦ ਵਿੱਚ ਲਿਖੀ ਗਈ ਹੈ? ਚੰਡੀ ਦੀ ਵਾਰ ਕਿਸ ਛੰਦ ਵਿੱਚ ਲਿਖੀ ਗਈ ਹੈ? ਤਾਂ ਇਹ ਲਿਖੀ ਗਈ ਹੈ ਪੌੜੀ ਜਾਂ ਨਿਸ਼ਾਨੀ। ਠੀਕ ਹੈ, ਪੌੜੀ ਜਾਂ ਨਿਸ਼ਾਨੀ ਛੰਦ ਦੇ ਵਿੱਚ। ਪੰਜਾਬੀ ਵਿੱਚ ਨਜਾਬਤ ਨਜਾਬਤ ਨੇ ਪੰਜਾਬੀ ਵਿੱਚ ਕਿਸ ਵਾਰ ਦੀ ਰਚਨਾ ਕੀਤੀ? ਨਜਾਬਤ ਨੇ ਪੰਜਾਬੀ ਵਿੱਚ ਕਿਸ ਵਾਰ ਦੀ ਰਚਨਾ ਕੀਤੀ? ਤਾਂ ਇਸ ਨੇ ਕੀਤੀ ਸੀ ਨਾਦਰ ਸ਼ਾਹ ਦੀ ਵਾਰ। ਠੀਕ ਹੈ, ਨਾਦਰ ਸ਼ਾਹ ਦੀ ਵਾਰ ਦੀ ਰਚਨਾ ਕੀਤੀ ਸੀ ਨਜਾਬਤ ਨੇ। ਨਾਦਰ ਸ਼ਾਹ ਦੀ ਵਾਰ ਦੀਆਂ ਕੁੱਲ ਕਿੰਨੀਆਂ ਪੌੜੀਆਂ ਹਨ? ਨਾਦਰ ਸ਼ਾਹ ਦੀ ਵਾਰ ਦੀਆਂ ਕੁੱਲ ਕਿੰਨੀਆਂ ਪੌੜੀਆਂ ਹਨ? ਤਾਂ ਇਹ ਛਿਆਸੀ ਪੌੜੀਆਂ ਹਨ। ਨਾਦਰ ਸ਼ਾਹ ਦੀ ਵਾਰ ਦੀਆਂ ਕੁੱਲ ਛਿਆਸੀ ਪੌੜੀਆਂ ਹਨ। ਨੈਕਸਟ ਹੈ, ਸ਼ਾਹ ਮੁਹੰਮਦ ਦੀ ਪ੍ਰਮੁੱਖ ਰਚਨਾ ਦਾ ਕੀ ਨਾਂ ਹੈ? ਸ਼ਾਹ ਮੁਹੰਮਦ ਦੀ ਪ੍ਰਮੁੱਖ ਰਚਨਾ ਦਾ ਕੀ ਨਾਂ ਹੈ? ਇਸ ਦਾ ਨਾਂ ਹੈ ਜੰਗਨਾਮਾ ਸਿੰਘਾਂ ਤੇ ਫਰੰਗੀਆਂ ਜਾਂ ਜੰਗਨਾਮਾ ਸ਼ਾਹ ਮੁਹੰਮਦ। ਜੰਗਨਾਮਾ ਸਿੱਧ ਸਿੰਘਾਂ ਤੇ ਫਰੰਗੀਆਂ ਜਾਂ ਜੰਗਨਾਮਾ ਸ਼ਾਹ ਮੁਹੰਮਦ। ਨੈਕਸਟ ਹੈ, ਸ਼ਾਹ ਮੁਹੰਮਦ ਨੇ ਜੰਗਨਾਮਾ ਕਿਸ ਰਚਨਾ ਵਿੱਚ ਲਿਖਿਆ?
ਸ਼ਾਹ ਮੁਹੰਮਦ ਨੇ ਜੰਗਨਾਮਾ ਕਿਸ ਛੰਦ ਵਿੱਚ ਲਿਖਿਆ? ਤਾਂ ਇਹ ਲਿਖਿਆ ਸੀ ਬੈਂਤ ਛੰਦ ਦੇ ਵਿੱਚ। ਠੀਕ ਹੈ ਜੀ, ਬੈਂਤ ਛੰਦ ਦੇ ਵਿੱਚ ਲਿਖਿਆ ਸੀ ਸ਼ਾਹ ਮੁਹੰਮਦ ਨੇ ਜੰਗਨਾਮਾ। ਭਾਈ ਵੀਰ ਸਿੰਘ ਦੇ ਕੋਈ ਦੋ ਕਾਵਿ ਸੰਗ੍ਰਹਿ ਦੱਸੋ। ਭਾਈ ਵੀਰ ਸਿੰਘ ਦੇ ਕੋਈ ਦੋ ਕਾਵਿ ਸੰਗ੍ਰਹਿ ਦੱਸਣੇ ਨੇ। ਤਾਂ ਇਹ ਹੈ ਮਟਕ ਹੁਲਾਰੇ, ਕੰਬਦੀ ਕਲਾਈ। ਮਟਕ ਹੁਲਾਰੇ ਤੇ ਕੰਬਦੀ ਕਲਾਈ ਭਾਈ ਵੀਰ ਸਿੰਘ ਦੀਆਂ ਰਚਨਾਵਾਂ ਨੇ, ਕਾਵਿ ਸੰਗ੍ਰਹਿ ਨੇ। ਨੈਕਸਟ ਹੈ, ਪੰਜਾਬ ਦਾ ਛੇਵਾਂ ਦਰਿਆ ਕਿਸ ਕਵੀ ਨੂੰ ਹੋਣ ਦਾ ਮਾਣ ਪ੍ਰਾਪਤ ਹੈ? ਪੰਜਾਬ ਦਾ ਛੇਵਾਂ ਦਰਿਆ ਕਿਸ ਕਵੀ ਨੂੰ ਹੋਣ ਦਾ ਮਾਣ ਪ੍ਰਾਪਤ ਹੈ ਜਾਂ ਕਿਸ ਕਵੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ? ਤਾਂ ਇਹ ਕਿਹਾ ਜਾਂਦਾ ਹੈ ਪ੍ਰੋਫੈਸਰ ਪੂਰਨ ਸਿੰਘ ਨੂੰ। ਠੀਕ ਹੈ ਜੀ, ਪ੍ਰੋਫੈਸਰ ਪੂਰਨ ਸਿੰਘ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ। ਪੰਜਾਬੀ ਸਾਹਿਤ ਵਿੱਚ ਛੰਦ ਮੁਕਤ ਕਵਿਤਾ ਦਾ ਮੋਢੀ ਕੌਣ ਸੀ? ਪੰਜਾਬੀ ਭਾਸ਼ਾ ਦੇ ਵਿੱਚ, ਪੰਜਾਬੀ ਸਾਹਿਤ ਦੇ ਵਿੱਚ ਛੰਦ ਮੁਕਤ ਕਵਿਤਾ ਦਾ ਮੋਢੀ ਕੌਣ ਸੀ? ਤਾਂ ਇਹ ਸੀ ਪ੍ਰੋਫੈਸਰ ਪੂਰਨ ਸਿੰਘ। ਇਸ ਨੇ ਪੰਜਾਬੀ ਦੇ ਵਿੱਚ ਛੰਦ ਮੁਕਤ ਰਚਨਾਵਾਂ ਦੀ ਰਚਨਾ ਕੀਤੀ ਸ਼ੁਰੂ ਕੀਤੀ। ਨੈਕਸਟ ਹੈ, ਪ੍ਰੋਫੈਸਰ ਪੂਰਨ ਸਿੰਘ ਦੀਆਂ ਰਚਨਾ ਦੇ ਨਾਮ ਲਿਖੋ। ਪ੍ਰੋਫੈਸਰ ਪੂਰਨ ਸਿੰਘ ਦੀਆਂ ਰਚਨਾਵਾਂ ਦੇ ਨਾਮ ਲਿਖਣੇ ਨੇ। ਤਾਂ ਇਹ ਕਿਹੜੇ ਕਿਹੜੇ ਨੇ? ਤਾਂ ਇਹ ਹੈ ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ, ਖੁੱਲ੍ਹੇ ਮੈਦਾਨ। ਠੀਕ ਹੈ ਜੀ, ਖੁੱਲ੍ਹੇ ਘੁੰਡ, ਖੁੱਲ੍ਹੇ ਅਸਮਾਨੀ ਰੰਗ, ਖੁੱਲ੍ਹੇ ਮੈਦਾਨ, ਇਹ ਪ੍ਰੋਫੈਸਰ ਪੂਰਨ ਸਿੰਘ ਦੀਆਂ ਰਚਨਾਵਾਂ ਦੇ ਕੁਝ ਨਾਮ ਹਨ। ਨੈਕਸਟ ਦੇਖੋ, ਪ੍ਰੋਫੈਸਰ ਮੋਹਨ ਸਿੰਘ ਦੀਆਂ ਕੋਈ ਤਿੰਨ ਰਚਨਾਵਾਂ ਦੇ ਨਾਮ ਲਿਖੋ। ਪ੍ਰੋਫੈਸਰ ਪੂਰਨ ਸਿੰਘ ਦੀਆਂ ਕੋਈ ਤਿੰਨ ਰਚਨਾਵਾਂ ਦੇ ਨਾਮ ਲਿਖਣੇ ਨੇ। ਤਾਂ ਇਹ ਹੈ ਸਾਵੇ ਪੱਤਰ, ਕਸੁੰਭੜਾ, ਵੱਡਾ ਵੇਲਾ। ਇਹ ਪ੍ਰੋਫੈਸਰ ਮੋਹਨ ਸਿੰਘ ਦੀਆਂ ਤਿੰਨ ਰਚਨਾਵਾਂ ਨੇ, ਸਾਵੇਂ ਪੱਤਰ, ਕਸੁੰਭੜਾ, ਵੱਡਾ ਵੇਲਾ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਕਿੱਸਾ ਕਾਵਿ ਦੇ ਨਾਲ ਸੰਬੰਧਿਤ ਕੁਝ ਪ੍ਰਸ਼ਨ ਉੱਤਰ ਸਾਂਝੇ ਕੀਤੇ ਹਨ। ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੀ ਕੀਮਤੀ ਰਾਏ ਦੇਣਾ ਨਾ ਭੁੱਲਿਓ, ਤਾਂ ਕਿ ਅਸੀਂ ਇਸ ਦੇ ਵਿੱਚ ਚੈਨਲ ਦੇ ਵਿੱਚ ਇੰਪਰੂਵਮੈਂਟ ਲੈ ਕੇ ਆ ਸਕੀਏ। ਔਰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।